ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਲੈ ਕੇ ਆਏ ਆ ਤੁਹਾਡੇ ਵਾਸਤੇ ਮੱਝ। ਇਹ ਮੱਝ ਖੜੀ ਹੈ ਪਿੰਡ ਫੱਤਾ ਮਾਲੋਕਾ, ਤਾਜੀ ਸੂਈ ਮੱਝ ਆ, ਇੱਕ ਦੋ ਦਿਨ ਹੋਏ ਸੂਈ ਨੂੰ। ਸੋ ਜਿਹੜੇ ਵੀਰ ਨੇ ਲੈਣੀ ਆ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਪੰਦਰਾਂ ਕਿੱਲੋ ਦੀ ਬਾਈ ਓਟ ਦਿੰਦਾ ਮੱਝ ਦੀ ਦੁੱਧ ਦੀ। ਪਿਛਲੇ ਸੂਏ ਵੀ ਚੰਗਾ ਦੁੱਧ ਕੱਢਿਆ ਹੈਗਾ, ਚੌਦਾਂ ਪੰਦਰਾਂ ਕਿੱਲੋ ਪਿਛਲੇ ਸੂਏ ਕੱਢਿਆ ਮੈਂ ਇਹਨੇ ਦੁੱਧ। ਤੇ ਸੋ ਜਿਹੜੇ ਵੀਰ ਨੂੰ ਚਾਹੀਦੀ ਆ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਥਣ ਲੇਵੇ ਦੀ ਬਹੁਤ ਸਾਫ਼ ਆ, ਚਵਾਈ ਦੀ ਪੋਲੀ ਆ, ਦੂਜਾ ਸੂਆ ਝੋਟੀ ਆ ਇਹ। ਤੇ ਸੋ ਜਿਹੜੇ ਵੀਰ ਨੇ ਲੈਣੀ ਆ ਤਾਂ ਲੈ ਸਕਦਾ। ਮੋਟਾ ਥਣ ਲੱਗਿਆ ਵਧੀਆ, ਨਾ ਜ਼ਿਆਦਾ ਮੋਟਾ ਨਾ ਪਤਲਾ, ਮੁੱਠੀ ਵਾਲਾ ਥਣ ਆ। ਮਗਰ ਬੱਚਾ ਇਹਦੇ ਕੱਟਾ ਹੈਗਾ, ਹਜੇ ਦੋ ਦਿਨ ਹੀ ਹੋਇਆ ਸੂਈ ਨੂੰ। ਚੰਗੇ।